ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿੱਥੇ ਕਿ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਜਾ ਰਹੀ ਹੈ, ਉਸੇ ਤਹਿਤ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਹਨ, ਹਥਿਆਰ ਸਪਲਾਇਰ ਹਨ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਦੀ ਇੱਕ ਹੋਰ ਤਾਜ਼ਾ ਮਿਸਾਲ ਉਸ ਵੇਲੇ ਵੇਖਣ ਨੂੰ ਮਿਲਦੀ ਹੈ ਜਦੋਂ ਅ, ਜ਼ਿਲ੍ਹਾ tarn taran ਦੇ ਸੀਆਈਏ ਸਟਾਫ ਦੀ ਪੁਲਿਸ ਨੂੰ ਅ, ਦੋ ਜਿਹੜੇ ਅੰਤਰਰਾਸ਼ਟਰੀ ਤਸਕਰ ਜਿਹੜੇ ਆ, ਹਥਿਆਰ ਤਸਕਰ ਆ, ਉਹ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ ਹੈ। ਪਾਕਿਸਤਾਨ ਨਾਲ ਅ, ਇਹਨਾਂ ਦੇ ਸਬੰਧ ਪਾਏ ਗਏ ਹਨ, ਜੋ ਕਿ ਹਥਿਆਰ ਦੀ ਖੇਪ ਮੰਗਵਾ ਕੇ ਅੱਗੇ ਸਪਲਾਈ ਕਰਨ ਦਾ ਧੰਦਾ ਕਰਦੇ ਸਨ। ਅ, ਪਿੰਡ ਡਲੀਰੀ ਵਿਖੇ ਨਾਕਾਬੰਦੀ ਦੌਰਾਨ ਪੁਲਿਸ ਨੂੰ ਜਿਹੜੀ ਸੂਚਨਾ ਮਿਲੀ ਸੀ, ਉੱਥੇ ਨਾਕਾਬੰਦੀ ਕਰਦੇ ਹੋਏ ਦੋ ਜਿਹੜੇ ਅੰਤਰਰਾਸ਼ਟਰੀ ਨਸ਼ਾ ਤਸਕਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਸ਼ੇਰ ਸਿੰਘ ਉਰਫ ਗੌਰੀ ਪੁੱਤਰ ਜੱਸਾ ਸਿੰਘ ਵਾਸੀ ਅ, ਪਿੰਡ ਡੱਲ, ਜੋ ਬਿਲਕੁਲ ਸਰਹੱਦ ਦੇ ਨਾਲ ਪਿੰਡ ਮੌਜੂਦ ਹੈ, ਔਰ ਸੁਖਬੀਰ ਸਿੰਘ ਉਰਫ ਸੁੱਖਾ ਪੁੱਤਰ ਜੋਗਿੰਦਰ ਸਿੰਘ ਵਾਸੀ ਕਾਲੇਕੇ ਪਿੰਡ ਦੇ ਨਿਵਾਸੀ ਹਨ, ਜਿਨ੍ਹਾਂ ਪੋ- ਪਾਸੋਂ ਪੁਲਿਸ ਨੇ ਦੋ ਜਿਹੜੇ ਤੀਹ ਬੋਰ ਦੇ ਅ, ਜਿਹੜੇ ਚਾਰ ਜਿੰਦਾ ਰੌਂਦ ਤੇ ਨਾਲ ਦੋ ਪਿਸਤੌਲ ਜਿਹੜੇ ਚਾਈਨਾ ਮੇਡ ਦੇ ਬਣੇ ਹੋਏ ਆ, ਉਹ ਬਰਾਮਦ ਕੀਤੇ ਹਨ। ਇਸ ਦੌਰਾਨ ਪੁਲਿਸ ਨੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਵੀ ਇਹਨਾਂ ਤੋਂ ਅ, ਬਰਾਮਦ ਕੀਤਾ ਹੈ। ਅ, ਜਿਹੜੀ ਜਾਣਕਾਰੀ ਪੁਲਿਸ ਅਧਿਕਾਰੀ ਵੱਲੋਂ ਦਿੱਤੀ ਗਈ ਹੈ, ਉਸ ਵਿੱਚ ਦੱਸਿਆ ਗਿਆ ਹੈ ਕਿ ਦੋਵੇਂ ਜਿਹੜੇ ਆ ਇਹ ਤ- ਤਸਕਰ ਸੀ, ਇਹਦੇ ਸਬੰਧ ਪਾਕਿਸਤਾਨ ਵਿੱਚ ਬੈਠੇ ਅ, ਜਿਹੜੇ ਅਮ, ਅ, ਤਸਕਰ ਹਨ ਜਾਂ ਸਮਗਲਰ ਹਨ, ਉਹਨਾਂ ਨਾਲ ਪਾਏ ਗਏ ਹਨ, ਜੋ ਮੋਬਾਈਲ ਦੀ ਲੋਕੇਸ਼ਨ ਭੇਜ ਕੇ ਡਰੋਨ ਦੀ ਮਦਦ ਨਾਲ ਇੱਥੇ ਹਥਿਆਰਾਂ ਨੂੰ ਮੰਗਵਾਉਂਦੇ ਸਨ, ਅੱਗੇ ਸਪਲਾਈ ਕਰਨ ਦਾ ਧੰਦਾ ਕਰਦੇ ਸਨ। ਇਸ ਦੇ ਨਾਲ ਇਹਨਾਂ ਦੇ ਕੁਝ ਹੋਰ ਸਾਥੀ ਵੀ ਅ, ਅੱਗੇ ਅ, ਸੰਭਾਵਨਾ ਹੈ ਕਿ ਉਹ ਵਿੱਚ ਸ਼ਾਮਲ ਹੋ ਸਕਦੇ ਹਨ, ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਔਰ ਇਹਨਾਂ ਦੇ ਸਬੰਧ ਜਿਹੜੇ ਕਿ ਗੈਂਗਸਟਰਾਂ ਨਾਲ ਵੀ ਪਾਏ ਗਏ ਹਨ ਔਰ ਜਿਹੜੀ ਪੁਲਿਸ ਹੈ ਉਸ ਦੀ ਜਾਣਕਾਰੀ ਆ ਕੁਝ ਦਿਨਾਂ ਬਾਅਦ ਅ, ਜਲਦ ਦੇਣ ਦੀ ਉਮੀਦ ਰੱਖੀ ਗਈ ਹੈ। ਔਰ ਔਰ ਇਸ ਦੇ ਨਾਲ ਹੀ ਹੋਰ ਵੀ ਕਈ ਜਿਹੜੇ ਆ ਵੱਡੀ ਮਾਤਰਾ ਵਿੱਚ ਜਿਹੜੇ ਹਥਿਆਰ ਹਨ, ਉਹਦੇ ਬਰਾਮਦ ਹੋਣ ਦੀ ਆਸ਼ੰਕਾ ਵੀ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ।
ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡੀਆਈਜੀ ਸਾਹਿਬ ਹਰਮਨਵੀਰ ਸਿੰਘ ਗਿੱਲ ਤੇ tarn taran ਜ਼ਿਲ੍ਹੇ ਦੇ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਮਾੜੇ ਅਨਸਰਾਂ ਦੇ ਖਾਸ ਕਰਕੇ ਬਰਖਲਾਫ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਆਈਏ ਇੰਚਾਰਜ ਪ੍ਰਭਜੀਤ ਸਿੰਘ ਉਹਨਾਂ ਵੱਲੋਂ ਦੋ ਵੱਡੇ ਗੈਂਗਸਟਰ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਨ ਮੰਗਾ ਕੇ ਅੱਗੇ ਸਪਲਾਈ ਕਰਦੇ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਤੇ ਉਹਨਾਂ ਕੋਲੋਂ ਦੋ ਵੈਪਨ ਰਿਕਵਰ ਕੀਤੇ ਗਏ ਆ। ਇਹ ਦੋਵੇਂ ਜਾਣੇ ਡਲੀਰੀ ਪਿੰਡ ਤੋਂ ਸ਼ਹਿਰ ਵੱਲ ਨੂੰ ਆ ਰਹੇ ਸੀਗੇ, ਮੋਟਰਸਾਈਕਲ ਦੇ ਉੱਪਰ ਬਿਨਾਂ ਨੰਬਰ ਸੀ। ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਜ਼ਰੀਏ ਇਨਫੋਰਮੇਸ਼ਨ ਮਿਲੀ ਸੀਗੀ। ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਵਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਏ ਆ ਜੀ, ਉਹਨਾਂ ਵਿੱਚੋਂ ਇੱਕ ਦਾ ਨਾਂ ਹੈਗਾ ਸ਼ੇਰ ਸਿੰਘ ਪੁ- ਉਰਫ ਗੋਰੀ ਪੁੱਤਰ ਜੱਸਾ ਸਿੰਘ ਵਾਸੀ ਡੱਲ ਥਾਣਾ ਖਾਲੜਾ। ਦੂਜੇ ਦਾ ਨਾਂ ਹੈਗਾ ਸੁਖਵੀਰ ਸਿੰਘ ਉਰਫ ਸੁੱਖਾ ਪੁੱਤਰ ਜੋਗਿੰਦਰ ਸਿੰਘ ਵਾਸੀ ਕਾਲੇਕੇ ਥਾਣਾ ਸਦਰ ਪੱਟੀ। ਇਹ ਦੋਵੇਂ ਬੰਦੇ ਹੀ tarn taran ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ। ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਬੀਰ ਸਿੰਘ, ਇਹ ਤੇ ਪਹਿਲੋਂ ਵੀ ਪੰਜ ਕੇਸ ਰਜਿਸਟਰਡ ਨੇ ਅਲੱਗ-ਅਲੱਗ ਧਾਰਾ ਦੇ ਤਹਿਤ, ਐਨਡੀਪੀਐਸ ਐਕਟ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜ ਆ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ।
ਸਰ, ਕਿਹੜੇ ਗੈਂਗਸਟਰ ਨਾਲ ਲਿੰਕ ਪਾਏ ਤੇ?
ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ। ਜਿਹੜੀ ਤੁਸੀਂ ਕਰ ਰਹੇ ਹੋ ਅੱਗੇ, ਉਹ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਥੋੜੇ ਦਿਨ 'ਚ ਸ਼ੇਅਰ ਕਰ ਲਾਂਗੇ। ਅੱਜ ਇਹਨਾਂ ਦਾ ਰਿਮਾਂਡ ਲਾਂਗੇ, ਆਫਟਰ ਰਿਮਾਂਡ ਤੁਹਾਨੂੰ ਦੱਸ ਦਾਂਗੇ ਕਿ ਕਿੱਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਇਹ ਰਿਲੇਟਡ ਸੀਗੇ ਜੀ। ਇਹਨਾਂ ਦੇ ਉੱਪਰ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਅਸੀਂ ਖਾਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ।
ਸਰ, ਅੱਗੇ ਵੀ ਕੋਈ ਪਹਿਲੋਂ ਕੰਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਨਾ ਕੰਮ ਕਰਦੇ?
ਇਹ ਸਪਲਾਈ ਕਰਦੇ ਸੀਗੇ। ਜਿਹੜਾ ਸੁਖਬੀਰ ਸਿੰਘ ਸੀਗਾ ਜੀ, ਤੁਹਾਨੂੰ ਦੱਸਿਆ, ਉੱਤੇ ਟੋਟਲ ਪੰਜ ਕੇਸ ਪਹਿਲੋਂ ਰਜਿਸਟਰ ਨੇ। ਇੱਕ ਆਰਮ ਐਕਟ ਦਾ ਕੇਸ ਦਰਜ ਆ, ਐਨਡੀਪੀਐਸ ਐਕਟ ਦੇ ਕੇਸ ਦਰਜ ਆ ਜੀ ਤੇ ਇੱਕ ਮਰਡਰ ਦਾ ਕੇਸ ਵੀ ਦਰਜ ਆ ਉਹਦੇ।
ਸਰ, ਕੀ ਨੇ ਪਹਿਲੋਂ ਕੋਈ ਮਾਮਲੇ ਨੇ ਦਰਜ ਹੈ ਜਿਵੇਂ ਹੁਣ ਪਾਕਿਸਤਾਨ ਦੇ ਨੇ?
ਇਹ ਜਿਹੜਾ ਡਲੇਰੀ ਪਿੰਡ ਆ ਤੇ ਡੱਲ ਪਿੰਡ ਆ ਜੀ, ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ ਆ। ਇਹ WhatsApp ਜਰੀਏ ਉਹਨਾਂ ਦੇ ਨਾਲ ਤਾਲਮੇਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮੰਗਾ ਲੈਂਦੇ ਨੇ। ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕਨਸਾਈਨਮੈਂਟ ਦੇਣ ਜਾ ਰਹੇ ਸੀ, ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈਸਟ
ਤੇ ਸਰ, ਕੀ ਡਰੋਨ ਜਰੀਏ ਆਏ ਕਿ ਜਾਂ ਥਰੂ ਕਹਿੰਦੇ ਕਿ ਉਹ ਸੁੱਟੇ ਜਾਂਦੇ ਨੇ ਕਿ?
ਵੀ ਆਈ ਹੈ ਜੀ, ਸੁੱਟੀ ਨਹੀਂ ਗਈ, ਇਹ ਡਰੋਨ ਜਰੀਏ ਰਿਕਵਰ ਹੋਈ।
ਰਮਨ ਚਾਵਲਾ, ਜਗਬਾਣੀ ਟੀਵੀ, tarn taran.